ਬਾਬਾ ਜੀ, ਅੱਜ ਬੜੀਆਂ ਰੌਣਕਾਂ ਲੱਗੀਆਂ ਨੇ ਬਾਬਾ ਜੀ ਦੇ ਦਰਬਾਰ ਦੇ ਉੱਤੇ, ਗਵੱਈਏ ਵੀ ਗਾ ਰਹੇ ਨੇ, ਲੰਗਰ ਚੱਲ ਰਿਹਾ ਹੈ, ਬੜੀ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ।
ਹਾਂਜੀ
ਸ਼ੰਕਰ ਗਿੱਲ ਔਲੀਆ ਜੀ ਜਿਹੜੇ ਸੀਗੇ, ਉਹਨਾਂ ਬਾਰੇ ਥੋੜਾ ਜਿਹਾ ਸਾਡੇ ਸੰਗਤਾਂ ਨੂੰ ਚਾਨਣਾ ਪਾਓ
ਹਾਂਜੀ। ਬਾਬਾ ਸ਼ੰਕਰ ਗਿਰ ਔਲੀਆ ਮਹਾਰਾਜ ਜੀ ਰਾਜਸਥਾਨ ਅਲਵਰ ਜ਼ਿਲ੍ਹੇ ਤੋਂ ਆਏ ਨੇ ਜੀ ਇੱਥੇ, ਔਰ ਜਿਹੜੇ ਬਾਬਾ ਸ਼ਾਹ ਫਾਜ਼ਿਲ ਜੀ ਨੇ, ਇਹ ਵੀ ਰਾਜਸਥਾਨ ਤੋਂ ਅਜਮੇਰ ਸ਼ਰੀਫ ਤੋਂ ਇੱਥੇ ਪਹੁੰਚੇ ਨੇ ਜੀ।
ਜੀ।
ਅੱਜ
ਬਾਬਾ ਜੀ, ਸੰਗਤ ਜਿਹੜੇ ਸ਼ੰਕਰ ਗਿਰ ਔਲੀਆ ਜੀ ਸੀਗੇ, ਮਤਲਬ ਇਹਨਾਂ ਦੇ ਸ਼ਾਹ ਫਾਜ਼ਲ ਜੀ ਦੇ ਕੋਲੇ ਉਹ ਆਏ, ਉਹ ਵੀ ਰਾਜਸਥਾਨ ਤੋਂ।
ਹਾਂਜੀ
ਉਸ ਤੋਂ ਬਾਅਦ ਅੱਜ ਤੱਕ ਤੁਸੀਂ ਸੇਵਾ ਨਿਭਾ ਰਹੇ ਹੋ, ਤੁਹਾਡੇ ਗੁਰੂ ਜੀ ਹੋਏ, ਗੁਰੂ ਜੀ ਤੋਂ ਬਾਅਦ ਤੁਸੀਂ ਹੁਣ ਚਾਲੀ ਪੰਤਾਲੀ ਸਾਲਾਂ ਤੋਂ ਸੇਵਾ ਨਿਭਾ ਰਹੇ ਹੋ।
ਹਾਂਜੀ
ਕਿਸ ਤਰ੍ਹਾਂ ਇਲਾਕੇ ਦੇ ਲੋਕਾਂ ਦਾ ਕਿ ਜਿਵੇਂ ਇੱਥੇ ਆਉਂਦੇ ਨੇ, ਮੰਨਤਾਂ ਪੂਰੀਆਂ ਹੁੰਦੀਆਂ ਨੇ, ਬਾਬਾ ਜੀ ਦੇ ਨਤਮਸਤਕ ਹੁੰਦੀ ਹੈ ਸਾਰੀ ਸੰਗਤ, ਤੇ ਕੀ ਕਹਿਣਾ ਚਾਹੁੰਦੇ ਹੋ
ਜੀ ਜੀ ਹਾਂਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਸਾਰਾ ਕਾਰਜ ਹੋ ਰਿਹਾ ਜੀ।
ਜੀ?
ਔਰ ਅੱਗੇ ਮੇਰੀ ਫਿਰ ਇਹੀ ਰਿਕੁਐਸਟ ਹੈ ਵੀ ਵੱਧ ਤੋਂ ਵੱਧ ਜਿੰਨੀ ਵੀ ਸੰਗਤ ਦਾ ਸਹਿਯੋਗ ਹੋਵੇ, ਵੱਧ ਤੋਂ ਵੱਧ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਕਾਰਜ ਜਿਹੜੇ ਪੂਰੇ ਹੁੰਦੇ ਨੇ, ਤਾਂ ਹੀ ਇਹ ਮੇਲੇ ਲੱਗਦੇ ਨੇ, ਤਾਂ ਹੀ ਇਹ ਬਰਸੀਆਂ ਮਨਾਈਆਂ ਜਾਂਦੀਆਂ ਨੇ ਜੀ।
ਹੂੰ
ਇਕੱਲਾ ਇਨਸਾਨ ਕੁਝ ਨਹੀਂ ਕਰ ਸਕਦਾ, ਸੰਗਤ ਦੀ ਜਿਹੜੀ ਹਾਜ਼ਰੀ ਜ਼ਰੂਰੀ ਹੈ, ਸੰਗਤ ਦਾ ਨਾਲ ਨਾਲ ਚੱਲਣਾ ਬਹੁਤ ਜ਼ਰੂਰੀ ਹੈ ਜੀ।
ਠੀਕ ਹੈ ਬਾਬਾ ਜੀ, ਸਰਕਾਰਾਂ ਦਾ ਕਿਸ ਤਰ੍ਹਾਂ ਸਹਿਯੋਗ ਹੈ? ਪਰਲੀ ਜਿਹੜੇ ਦਰਬਾਰ ਬਣਿਆ ਹੋਇਆ ਬਾਬਾ ਜੀ ਦਾ, ਮੀਰਾਂ ਭੀਖ ਜੀ ਦਾ, ਤੇ ਇਸ ਤੇ ਇਹ ਦਰਬਾਰ ਤੱਕ ਜਿਹੜੀ ਇੱਕ ਸੜਕ ਦਾ ਮਸਲਾ ਚੱਲਦਾ ਸੀ, ਉਹ ਰੋਡ ਬਣ ਗਿਆ ਹੁਣ? ਕਿਉਂਕਿ ਹੁਣ ਤਾਂ ਜਿਹੜੀ ਬਦਲਾਅ ਵਾਲੀ ਸਰਕਾਰ ਵੀ ਆ ਗਈ ਹੈ, ਤੁਹਾਡੇ ਏਰੀਏ ਚੋਂ ਜਿੱਤੇ ਹੋਏ ਨੇ ਬਹੁਤ ਹੀ ਸੂਝਵਾਨ ਲੀਡਰ ਨੇ ਹਰਮੀਤ ਪਠਾਨ ਮਾਜਰਾ, ਉਹ ਰੋਡ ਬਣ ਗਿਆ ਤੁਹਾਡਾ ਕਿ ਹਲੇ ਪੈਂਡਿੰਗ ਹੀ ਹੈ ਜੀ?
ਨਾ ਜੀ, ਅਜੇ ਰੋਡ ਨਹੀਂ ਬਣਿਆ। ਪਿੱਛੇ ਵੀ ਉਹਨਾਂ ਨੂੰ ਦੋ ਵਾਰੀ ਕਿਹਾ ਸੀ, ਉਹ ਕਹਿਣ ਲੱਗੇ ਵੀ ਮਨਜ਼ੂਰ ਕਰਾਤਾ, ਵੀ ਅਜੇ ਸੈਂਟਰ ਵੱਲੋਂ ਕੋਈ ਪੈਸਾ ਨਹੀਂ ਆਇਆ।
ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਦੋਸਤੋ, ਇਸ ਵਕਤ ਅਸੀਂ ਖੜੇ ਹਾਂ ਬਹੁਤ ਹੀ ਪਵਿੱਤਰ ਸਥਾਨ ਘੜਾਮ ਬਾਬਾ ਸ਼ਾਹ ਫਾਜ਼ਲ ਜੀ ਦੀ ਦਰਗਾਹ ਦੇ ਉੱਤੇ ਅੱਜ ਮੇਲੇ ਲੱਗੇ ਹੋਏ ਨੇ, ਰੌਣਕਾਂ ਲੱਗੀਆਂ ਹੋਈਆਂ ਨੇ, ਗੀਤ ਸੰਗੀਤ ਆ ਜਿਹੜਾ ਬਾਬਾ ਜੀ ਦੇ ਚਰਨਾਂ ਦੇ ਵਿੱਚ ਗਵੱਈਏ ਜਿਹੜੇ ਗਾ ਰਹੇ ਨੇ, ਲੰਗਰ ਦੀ ਸੇਵਾ ਚੱਲ ਰਹੀ ਹੈ, ਬੜੀ ਦੂਰੋਂ ਦੂਰੋਂ ਸੰਗਤ ਆਈ ਹੋਈ ਹੈ। ਅੱਜ ਦੀ ਜੇ ਗੱਲ ਕਰੀਏ ਬਾਬਾ ਸ਼ੰਕਰ ਗਿਰ ਔਲੀਆ ਜੀ, ਉਹਨਾਂ ਦਾ ਇਹ ਮੇਲਾ ਅੱਜ ਮਨਾਇਆ ਜਾ ਰਿਹਾ ਹੈ ਤੇ ਇੱਥੇ ਮੁੱਖ ਸੇਵਾਦਾਰ ਜੋ ਬਾਬਾ ਦਰਗਾਹ ਦੇ ਉੱਤੇ ਨੇ, ਜੇ ਸ਼ਾਹ ਫਾਜ਼ਲ ਜੀ ਦੀ ਦਰਗਾਹ ਦੇ ਉੱਤੇ ਮੁੱਖ ਸੇਵਾਦਾਰ ਬਾਬਾ ਜਗਤਾਰ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਸਾਲ ਦੇ ਵਿੱਚ ਕਿੰਨੀ ਵਾਰੀ ਇਹ ਮੇਲਾ ਮਨਾਇਆ ਜਾਂਦਾ ਹੈ ਤੇ ਸ਼ਾਹ ਫਾਜ਼ਲ ਜੀ ਦਾ ਜਿਹੜਾ ਮੇਲਾ ਕਦੋਂ ਮਨਾਇਆ ਜਾਂਦਾ, ਕਿਉਂਕਿ ਸੰਗਤਾਂ ਜਿਹੜੀਆਂ ਦੂਰੋਂ ਦੂਰੋਂ ਆਉਂਦੀਆਂ ਨੇ ਇਹਨੂੰ ਦੇਖ ਕੇ ਹੋਰ ਉਹਨਾਂ ਨੂੰ ਸਾਰਿਆਂ ਨੂੰ ਪਤਾ ਲੱਗ ਸਕੇ। ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਅੱਜ ਬੜੀਆਂ ਰੌਣਕਾਂ ਲੱਗੀਆਂ ਨੇ ਬਾਬਾ ਜੀ ਦੇ ਦਰਬਾਰ ਦੇ ਉੱਤੇ, ਗਵੱਈਏ ਵੀ ਗਾ ਰਹੇ ਨੇ, ਲੰਗਰ ਚੱਲ ਰਿਹਾ ਹੈ, ਬੜੀ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ।
ਹਾਂਜੀ
ਸ਼ੰਕਰ ਗਿੱਲ ਔਲੀਆ ਜੀ ਜਿਹੜੇ ਸੀਗੇ ਉਹਨਾਂ ਬਾਰੇ ਥੋੜਾ ਜਿਹਾ ਸਾਡੇ ਸੰਗਤਾਂ ਨੂੰ ਚਾਨਣਾ ਪਾਓ।
ਹਾਂਜੀ, ਬਾਬਾ ਸ਼ੰਕਰ ਗਿਰ ਔਲੀਆ ਮਹਾਰਾਜ ਜੀ ਰਾਜਸਥਾਨ ਅਲਵਰ ਜ਼ਿਲ੍ਹੇ ਤੋਂ ਆਏ ਨੇ ਜੀ ਇੱਥੇ, ਔਰ ਜਿਹੜੇ ਬਾਬਾ ਸ਼ਾਹ ਫਾਜ਼ਲ ਜੀ ਨੇ ਇਹ ਵੀ ਰਾਜਸਥਾਨ ਤੋਂ ਅਜਮੇਰ ਸ਼ਰੀਫ ਤੋਂ ਇੱਥੇ ਪਹੁੰਚੇ ਨੇ ਜੀ।
ਜੀ।
ਤਾਂ ਬਾਬਾ ਸ਼ੰਕਰ ਗਿਰ ਜੀ ਜਦੋਂ ਇਸ ਧਰਤੀ ਤੇ ਆਏ ਨੇ ਸੰਨ ਪੰਤਾਲੀ ਦੇ ਵਿੱਚ ਜੀ, ਉਸ ਟਾਈਮ ਫਿਰ ਉਹ ਭਵਨ ਕਰਦਿਆਂ ਕਰਦਿਆਂ ਫਿਰ ਇਹ ਦਰਗਾਹ ਤੇ ਜਦੋਂ ਆਏ ਤਾਂ ਪੀਰ ਜੀ ਨਾਲ ਉਹਨਾਂ ਦੀ ਸਿੱਧੀ ਮੁਲਾਕਾਤ ਹੋਈ ਜੀ।
ਹੂੰ
ਔਰ ਪੀਰ ਜੀ ਨੂੰ ਇਹ ਕਹਿਣ ਲੱਗੇ, ਆਪਣੇ ਔਲੀਆ ਸਾਹਿਬ ਨੂੰ ਪੀਰ ਜੀ ਕਹਿਣ ਲੱਗੇ ਵੀ ਸਾਡੀ ਸੇਵਾ ਤੁਸੀਂ ਕਰਾਓ।
ਹਾਂ
ਉਦੋਂ ਤੋਂ ਲੈ ਕੇ ਅੱਜ ਤੱਕ ਸੇਵਾ ਬਾਬਾ ਸ਼ੰਕਰ ਗਿਰ ਔਲੀਆ ਜੀ ਮਹਾਰਾਜ ਦੇ ਵੱਲੋਂ ਕੀਤੀ ਜਾ ਰਹੀ ਹੈ ਜੀ। ਉਸ ਤੋਂ ਪਹਿਲਾਂ ਮਹਾਰਾਜ ਔਲੀਆ ਮਹਾਰਾਜ ਜੀ ਸਨ ਜੀ, ਉਸ ਤੋਂ ਬਾਅਦ ਫਿਰ ਬਾਬਾ ਅਮਰਗਿਰ ਜੀ ਮੇਰੇ ਗੁਰੂ, ਉਸ ਤੋਂ ਬਾਅਦ ਦਾਸ ਦੀ ਸੇਵਾ ਜੀ ਹੁਣ ਚਾਲੀ ਪੰਤਾਲੀ ਸਾਲ ਤੋਂ ਚੱਲ ਰਹੀ ਹੈ ਜੀ।
ਹੂੰ ਜੀ ਬਾਬਾ ਜੀ, ਸੰਗਤ ਜਿਹੜੇ ਸ਼ੰਕਰ ਗਿਰ ਔਲੀਆ ਜੀ ਸੀਗੇ, ਮਤਲਬ ਇਹਨਾਂ ਦੇ ਸ਼ਾਹ ਫਾਜ਼ਲ ਜੀ ਦੇ ਕੋਲੇ ਉਹ ਆਏ, ਉਹ ਵੀ ਰਾਜਸਥਾਨ ਤੋਂ।
ਤੇ ਅੱਜ ਹਾਂਜੀ
ਉਸ ਤੋਂ ਬਾਅਦ ਅੱਜ ਤੱਕ ਤੁਸੀਂ ਸੇਵਾ ਨਿਭਾ ਰਹੇ ਹੋ, ਤੁਹਾਡੇ ਗੁਰੂ ਜੀ ਹੋਏ, ਗੁਰੂ ਜੀ ਤੋਂ ਬਾਅਦ ਤੁਸੀਂ ਹੁਣ ਚਾਲੀ ਪੰਤਾਲੀ ਸਾਲਾਂ ਤੋਂ ਸੇਵਾ ਨਿਭਾ ਰਹੇ ਹੋ।
ਹਾਂਜੀ ਹਾਂਜੀ
ਕਿਸ ਤਰ੍ਹਾਂ ਇਲਾਕੇ ਦੇ ਲੋਕਾਂ ਦਾ ਕਿ ਜਿਵੇਂ ਇੱਥੇ ਆਉਂਦੇ ਨੇ, ਮੰਨਤਾਂ ਪੂਰੀਆਂ ਹੁੰਦੀਆਂ ਨੇ, ਬਾਬਾ ਜੀ ਦੇ ਨਤਮਸਤਕ ਹੁੰਦੀ ਹੈ ਸਾਰੀ ਸੰਗਤ, ਤੇ ਕੀ ਕਹਿਣਾ ਚਾਹੁੰਦੇ ਹੋ?
ਜੀ ਜੀ ਹਾਂਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਸਾਰਾ ਕਾਰਜ ਹੋ ਰਿਹਾ ਜੀ।
ਜੀ।
ਔਰ ਅੱਗੇ ਮੇਰੀ ਫਿਰ ਇਹੀ ਰਿਕੁਐਸਟ ਹੈ ਵੀ ਵੱਧ ਤੋਂ ਵੱਧ ਜਿੰਨੇ ਵੀ ਸੰਗਤ ਦਾ ਸਹਿਯੋਗ ਹੋਵੇ, ਵੱਧ ਤੋਂ ਵੱਧ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਕਾਰਜ ਜਿਹੜੇ ਪੂਰੇ ਹੁੰਦੇ ਨੇ, ਤਾਂ ਹੀ ਇਹ ਮੇਲੇ ਲੱਗਦੇ ਨੇ, ਤਾਂ ਹੀ ਇਹ ਬਰਸੀਆਂ ਮਨਾਈਆਂ ਜਾਂਦੀਆਂ ਨੇ ਜੀ।
ਹੂੰ
ਇਕੱਲਾ ਇਨਸਾਨ ਕੁਛ ਨਹੀਂ ਕਰ ਸਕਦਾ, ਸੰਗਤ ਦੀ ਜਿਹੜੀ ਹਾਜ਼ਰੀ ਜ਼ਰੂਰੀ ਹੈ, ਸੰਗਤ ਦਾ ਨਾਲ ਨਾਲ ਚੱਲਣਾ ਬਹੁਤ ਜ਼ਰੂਰੀ ਹੈ ਜੀ।
ਬਾਬਾ ਜੀ, ਸ਼ੰਕਰ ਗਿਰ ਔਲੀਆ ਜੀ ਦੀ ਅੱਜ ਬਰਸੀ ਮਨਾਈ ਜਾ ਰਹੀ ਹੈ ਇਹ ਕਿਹੜੇ ਦਿਨਾਂ ਦੇ ਵਿੱਚ ਹਰ ਸਾਲ ਮਨਾਉਂਦੇ ਆ, ਤੇ ਜਿਹੜੇ ਦੂਸਰਾ ਮੇਲਾ ਲੱਗਦਾ ਵੱਡੇ ਬਾਬਾ ਜੀ ਦਾ ਸ਼ਾਹ ਫਾਜ਼ਲ ਜੀ ਦਾ, ਉਹਦੇ ਬਾਰੇ ਵੀ ਦੱਸੋ।
ਜੀ। ਹਾਂਜੀ, ਜਿਹੜਾ ਤਾਂ ਬਾਬਾ ਸ਼ਾਹ ਫਾਜ਼ਿਲ ਜੀ ਦਾ ਮੇਲਾ ਉਹ ਤਾਂ ਫਿਕਸ ਡੇਟ ਹੈ ਜੀ, ਜਦੋਂ ਆਪਣਾ ਮੁਸਲਮਾਨੀ ਰਜਬ ਦਾ ਮਹੀਨਾ ਹੁੰਦਾ ਜੀ, ਉਹਦੀ ਆਪਣਾ ਗਿਆਰਾਂ, ਬਾਰਾਂ ਤੇ ਤੇਰਾਂ ਰਜਬ ਦਾ ਮੇਲਾ ਹੁੰਦਾ ਜੀ। ਉਹ ਤਾਂ ਉਹ ਤਾਂ ਉਦੋਂ ਮਨਾਇਆ ਜਾਂਦਾ, ਹੁਣ ਪਿੱਛੇ ਜਨਵਰੀ ਚ ਲੰਘ ਕੇ ਹਟਿਆ ਜੀ ਉਹ।
ਜੀ।
ਤਾਂ ਇਹ ਜਿਹੜੀ ਬਰਸੀ ਹੈ ਬਾਬਾ ਜੀ ਦਾ ਇੰਤਕਾਲ, ਜਦ ਕਿ ਉਹਨਾਂ ਨੇ ਗਿਆਰਾਂ ਜੂਨ ਉੱਨੀ ਸੌ ਇਕਹੱਤਰ ਨੂੰ ਚੋਲਾ ਬਦਲਿਆ ਸੀ ਜੀ ਉਹਨਾਂ ਨੇ, ਉਹ ਦਿਨ ਤੋਂ ਲੈ ਕੇ ਅੱਜ ਤੱਕ ਗਿਆਰਾਂ ਜੂਨ ਦਾ ਜਿਹੜਾ ਦਿਨ ਮਨਾਇਆ ਜਾਂਦਾ ਜੀ।
ਜੀ ਠੀਕ ਹੈ।
ਹਾਂਜੀ।
ਬਾਬਾ ਜੀ, ਸਰਕਾਰਾਂ ਦਾ ਕਿਸ ਤਰ੍ਹਾਂ ਸਹਿਯੋਗ ਹੈ? ਪਰਲੀ ਜਿਹੜੇ ਦਰਬਾਰ ਬਣਿਆ ਹੋਇਆ ਬਾਬਾ ਜੀ ਦਾ ਮੀਰਾਂ ਭੀਖ ਜੀ ਦਾ ਤੇ ਇਸ ਤੇ ਇਹ ਦਰਬਾਰ ਤੱਕ ਜਿਹੜੀ ਇੱਕ ਸੜਕ ਦਾ ਮਸਲਾ ਚੱਲਦਾ ਸੀ, ਉਹ ਰੋਡ ਬਣ ਗਿਆ ਹੁਣ? ਕਿਉਂਕਿ ਹੁਣ ਤਾਂ ਜਿਹੜੀ ਬਦਲਾਅ ਵਾਲੀ ਸਰਕਾਰ ਵੀ ਆ ਗਈ ਹੈ, ਤੁਹਾਡੇ ਏਰੀਏ ਚੋਂ ਜਿੱਤੇ ਹੋਏ ਨੇ ਬਹੁਤ ਹੀ ਸੂਝਵਾਨ ਲੀਡਰ ਨੇ ਹਰਮੀਤ ਪਠਾਨ ਮਾਜਰਾ, ਉਹ ਰੋਡ ਬਣ ਗਿਆ ਤੁਹਾਡਾ ਕਿ ਹਲੇ ਪੈਂਡਿੰਗ ਹੀ ਹੈ ਜੀ?
ਨਾ ਜੀ, ਅਜੇ ਰੋਡ ਨਹੀਂ ਬਣਿਆ। ਪਿੱਛੇ ਵੀ ਉਹਨਾਂ ਨੂੰ ਦੋ ਵਾਰੀ ਕਿਹਾ ਸੀ, ਉਹ ਕਹਿਣ ਲੱਗੇ ਵੀ ਮਨਜ਼ੂਰ ਕਰਾਤਾ, ਪਰ ਅਜੇ ਸੈਂਟਰ ਵੱਲੋਂ ਕੋਈ ਪੈਸਾ ਨਹੀਂ ਆਇਆ।
ਜੀ
ਇੰਨੀ ਗੱਲ ਕਹੀ। ਅੱਜ ਵੀ ਅਸੀਂ ਉਹਨਾਂ ਨੂੰ ਬੁਲਾਇਆ, ਪਰ ਅਜੇ ਤੱਕ ਪਹੁੰਚੇ ਨਹੀਂ ਉਹ, ਸ਼ਾਇਦ ਕੋਈ ਕੰਮ ਨਾ ਪੈ ਗਿਆ ਹੋਵੇ। ਪਰ ਅਸੀਂ ਫੇਰ ਵੀ ਉਹਨਾਂ ਨੂੰ ਰਿਕੁਐਸਟ ਕਰਾਂਗੇ ਵੀ ਜਿੰਨੀ ਵੀ ਜਲਦੀ ਹੋ ਸਕਦੇ, ਕਿਉਂਕਿ ਸੰਗਤ ਦੀ ਆਵਾਜਾਈ ਇਹ ਰਸਤੇ ਵੱਲ ਦੀ ਜੀ, ਇਹ ਮੁੱਖ ਰਸਤਾ ਹੈ ਜੀ, ਨੇੜੇ ਲੱਗਦਾ ਇੱਧਰੋਂ ਦੋ ਦਰਬਾਰਾਂ ਦਾ।
ਜੀ
ਤੇ ਮੀਰਾਂ ਜੀ ਦੀ ਇਹ ਮਾਮਾ ਜੀ ਵੀ ਨੇ, ਉਹਨਾਂ ਦਾ ਤਾਂ ਸਾਨੂੰ ਬਹੁਤ ਸਹਿਯੋਗ ਰਹਿੰਦਾ ਜੀ, ਜਿਹੜੇ ਉਹ ਦਰਬਾਰ ਦੇ ਨੇ। ਬਾਕੀ ਇਹ ਵੀ ਇਹ ਸਾਡੀ ਸੜਕ ਜਲਦੀ ਤੋਂ ਜਲਦੀ ਬਣਨੀ ਚਾਹੀਦੀ। ਮੈਂ ਤਾਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਨਾ ਵੀ ਜੇ ਸਾਡੀ ਗੱਲ ਨੂੰ ਸੁਣਨ ਤਾਂ ਬਹੁਤ ਛੇਤੀ ਇਹ ਸੜਕ ਜਿਹੜੀ ਇਹ ਬਣਨੀ ਚਾਹੀਦੀ ਹੈ, ਕਿਉਂਕਿ ਲੋਕਾਂ ਦਾ ਜਿੰਨਾ ਵੀ ਝੁਕਾਅ ਸਾਰਾ ਇਸ ਪਾਸਿਓਂ ਹੈ, ਇੱਧਰੋਂ ਲੋਕ ਇਹ ਦਰਬਾਰ ਤੱਕ ਪਹੁੰਚਦੇ ਨੇ ਜੀ।
ਜੀ,
ਮੇਰੀ ਇਹੀ ਰਿਕੁਐਸਟ ਹੈ ਜੀ।
ਗੱਲਬਾਤ ਕਰਨ ਲਈ ਸ਼ੁਕਰੀਆ ਬਾਬਾ ਜੀ। ਸਾਰੀ ਗੱਲਬਾਤ ਸੰਗਤਾਂ ਨੇ ਸੁਣੀ ਹੈ, ਜੋ ਦਰਬਾਰ ਤੇ ਨਤਮਸਤਕ ਹੁੰਦੇ ਆ, ਕਿਹੜੇ ਦਿਨਾਂ ਦੇ ਵਿੱਚ ਇਹ ਮੇਲਾ ਮਨਾਇਆ ਜਾਂਦਾ, ਬਰਸੀ ਮਨਾਈ ਜਾਂਦੀ ਹੈ, ਤੇ ਸ਼ਾਹ ਫਜ਼ਲ ਜੀ ਬਾਰੇ ਵੀ ਜਾਣਕਾਰੀ ਦਿੱਤੀ ਹੈ। ਤੇ ਉਹ ਦੂਸਰੇ ਦਰਬਾਰ ਦੀ ਗੱਲ ਕਰੀਏ ਜਿੱਥੇ ਮੀਰਾ ਭੀਖ ਜੀ ਦਾ ਇਹਨਾਂ ਦੇ ਭਾਣਜੇ ਨੇ, ਉਹ ਉੱਥੋਂ ਸੰਗਤ ਹੈ ਜਿਹੜੀ ਇੱਥੇ ਤੱਕ ਆਉਂਦੀ ਹੈ, ਉਹ ਰਸਤੇ ਦੀ ਗੱਲਬਾਤ ਕੀਤੀ ਹੈ ਬਾਬਾ ਜੀ ਨੇ। ਉਹ ਅੱਜ ਤੋਂ ਕਈ ਸਾਲ ਪਹਿਲਾਂ ਅਸੀਂ ਬਾਬਾ ਜੀ ਨਾਲ ਗੱਲਬਾਤ ਕੀਤੀ ਸੀ, ਉਦੋਂ ਵੀ ਇਹੀ ਮੰਗ ਸੀਗੀ, ਹਾਲੇ ਤੱਕ ਪੂਰੀ ਨਹੀਂ ਹੋਈ। ਹੁਣ ਹਰਮੀਤ ਬਾਈ ਨੇ ਜੋ ਐਮ ਐਲ ਏ ਇਸ ਇਲਾਕੇ ਤੋਂ ਜਿੱਤ ਕੇ ਬਣੇ ਹੋਏ ਨੇ, ਉਹਨਾਂ ਦੇ ਨਾਲ ਵੀ ਦੋ ਚਾਰ ਵਾਰੀ ਬਾਬਾ ਜੀ ਦੀ ਗੱਲ ਹੋ ਚੁੱਕੀ ਹੈ, ਪਰ ਹਾਲ ਤੱਕ ਉਹ ਜਿਹੜਾ ਮਸਲਾ ਉੱਥੇ ਲਮਕਿਆ ਹੋਇਆ ਹੈ। ਤੇ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਆਪਣੇ ਚੈਨਲ ਦੇ ਜ਼ਰੀਏ ਕਿ ਜੋ ਪੀਰਾਂ ਫਕੀਰਾਂ ਦੀ ਧਰਤੀ ਹੈ, ਇਹ ਸਭ ਦੇ ਸਾਂਝੇ ਕਾਰਜ ਨੇ, ਤੇ ਸਰਕਾਰ ਨੂੰ
ਕਿਲੋਮੀਟਰ ਜੀ ਸਾਰਾ, ਇੱਕ ਕਿਲੋਮੀਟਰ ਟੋਟਾ ਸਾਰਾ, ਕੋਈ ਜ਼ਿਆਦਾ ਵੀ ਨਹੀਂ ਜੀ।
ਸਿਰਫ ਇੱਕ ਕਿਲੋਮੀਟਰ ਦਾ ਟੋਟਾ ਹੈ, ਉਹਦੇ ਲਈ ਵੀ ਜੇ ਆਪਾਂ ਭਾਰਤ ਸਰਕਾਰ ਤੱਕ ਉਡੀਕਾਂਗੇ ਵੀ ਫੰਡ ਆਊਗਾ ਤਾਂ ਬਣੇਗੀ, ਤਾਂ ਫਿਰ ਇਹ ਸੜਕਾਂ ਨਹੀਂ ਬਣਨੀਆਂ। ਇਸ ਕਰਕੇ punjab sarkar ਚਾਹਵੇ ਕਿਸੇ ਵੀ ਸਮੇਂ ਨੌ ਫੁੱਟੀ ਅਠਾਰਾਂ ਫੁੱਟੀ ਇਹਨੂੰ ਰੋਡ ਨੂੰ ਬਣਾ ਸਕਦੀ ਹੈ, ਪਰ ਜੇ ਨੀਤ ਹੋਊਗੀ ਤਾਂ ਜਲਦੀ ਬਣ ਜਾਊਗਾ। ਅੱਜ ਫਿਰ ਬਾਬਾ ਜੀ ਨੇ ਹਰਮੀਤ ਬਾਈ ਤੱਕ ਇਹੀ ਬੇਨਤੀ ਪਹੁੰਚਾਈ ਹੈ ਵੀ ਇਹ ਸੜਕ ਜਲਦੀ ਬਣੇ, ਕਿਉਂਕਿ ਉਧਰੋਂ ਜਿਹੜੀ ਸੰਗਤ ਆਉਂਦੀ ਹੈ ਇੱਥੇ ਆਉਣਾ ਉਹਨਾਂ ਦਾ ਲਾਜ਼ਮੀ ਹੈ। ਤੇ ਅਸੀਂ ਵੀ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ, ਬਾਕੀ ਕੰਮ ਸਾਰੇ ਇਹਨਾਂ ਨੇ ਖੁਦ ਕਰਾਉਣੇ ਨੇ, ਇਹਨਾਂ ਨੂੰ ਮਤ ਬੁੱਧੀ ਬਖਸ਼ੇ ਤੇ ਜਲਦੀ ਇਹ ਕਾਰਜ ਸਿਰੇ ਚੜਨ। ਇੱਥੇ ਆਈਆਂ ਹੋਈਆਂ ਜਿੰਨੀਆਂ ਵੀ ਸੰਗਤਾਂ ਨੇ ਉਹ ਸਾਰਿਆਂ ਦੇ ਕਾਰਜ ਰਾਸ ਹੋਣ।